ਲੋਕ ਸਭਾ ਹਲਕਾ ਗੁਰਦਾਸਪੁਰ ਦੇ ਚੋਣ ਅਖਾੜੇ 'ਚ ਨਿਕਲੀਆਂ ਔਰਤਾਂ। ਆਪ ਦੇ ਉਮੀਦਵਾਰ ਸ਼ੈਰੀ ਕਲਸੀ ਦੀ ਪਤਨੀ ਨੇਸੁਜਾਨਪੁਰ ਵਿਖੇ ਕੀਤਾ ਪ੍ਰਚਾਰ, ਜਿਸ ਦੇ ਨਾਲ ਨਗਰ ਕੌਂਸਲ ਪ੍ਰਧਾਨ ਅਨੁਰਾਧਾ ਬਾਲੀ ਵੀਰੇ ਮੌਜੂਦ ਆਮ ਆਦਮੀ ਪਾਰਟੀ ਦੇ ਜੁਆਇੰਟ ਸੈਕਟਰੀ ਅਨਿਲ ਕੁਮਾਰ ਰਿੰਕੂ ਬਾਬਾ ਦੇ ਘਰ ਮੱਥਾ ਟੇਕ ਕਰ ਲਿਆ ਬਾਬਾ ਜੀ ਦਾ ਆਸ਼ੀਰਵਾਦ। ਉੱਥੇ ਹੀ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਲੋਕਾਂ ਵੱਲੋਂ ਮੈਨੂੰ ਬੜਾ ਹੀ ਪਿਆਰ ਬਖਸ਼ਿਆ ਜਾ ਰਿਹਾ ਹੈ ਔਰ ਇਸ ਵਾਰ ਕਿਹੜੀ ਆਪਾਂ ਲੋਕ ਸਭਾ ਦੀ ਸੀਟ ਹੈ ਬੜੀ ਹੀ ਵੋਟਾਂ ਨਾਲ ਜਿੱਤਣ ਜਾ ਰਿਹਾ ਔਰ ਲੋਕਾਂ ਨੂੰ ਕਿਹੜੀਆਂ ਵੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ ਉਹੀ ਜਲਦ ਹੀ ਹੱਲ ਕੀਤਾ ਜਾਵੇਗਾ। ਲੋਕ ਸਭਾ ਚੋਣਾਂ ਦੇ ਚੱਲਦੇ ਚੋਣ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਅਤੇ ਸਾਰੀਆਂ ਹੀ ਸਿਆਸੀ ਧਿਰਾਂ ਆਪਣੇ ਆਪਣੇ ਉਮੀਦਵਾਰ ਨੂੰ ਜਿਤਾਉਣ ਦੇ ਲਈ ਅਣਥੱਕ ਪ੍ਰਯਾਸ ਕਰ ਰਹੀਆਂ ਹਨ ਤਾਂ ਜੋ ਆਪਣੇ ਉਮੀਦਵਾਰ ਨੂੰ ਜਿਤਾ ਕੇ ਲੋਕ ਸਭਾ 'ਚ ਭੇਜਿਆ ਜਾ ਸਕੇ। ਇਸੇ ਦੇ ਚੱਲਦੇ ਹੁਣ ਇਸ ਚੋਣ ਅਖਾੜੇ ਦੇ ਵਿੱਚ ਔਰਤਾਂ ਵੀ ਨਿਤਰਦੀਆਂ ਹੋਈਆਂ ਦਿਸ ਰਹੀਆਂ ਨੇ ਅਤੇ ਇਸੇ ਦੇ ਚੱਲਦੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ੈਰੀ ਕਲਸੀ ਦੀ ਪਤਨੀ ਰਾਜਵੀਰ ਕੌਰ ਕਲਸੀ ਚੋਣ ਮੈਦਾਨ ਦੇ ਵਿੱਚ ਪ੍ਰਚਾਰ ਕਰਦੇ ਹੋਏ ਦਿਸੇ। ਦੱਸਦੇ ਚੱਲੀਏ ਕਿ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਸੁਜਾਨਪੁਰ ਸ਼ੈਰੀ ਕਲਸੀ ਦੀ ਪਤਨੀ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ।
ਸਭ ਤੋਂ ਪਹਿਲਾਂ ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਫਤਿਹ ਦੀ ਸਾਂਝ ਸਾਂਝੀ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਚੋਣ ਵੇਖੋ ਜੀ, ਲੋਕੀ ਬਹੁਤ ਵੱਧ ਚੜ੍ਹ ਕੇ ਅੱਗੇ ਆ ਰਹੇ ਨੇ। ਲੋਕੀ ਵੀ ਬਦਲਾਵ ਚਾਹੁੰਦੇ ਨੇ, ਲੋਕੀ ਬਾਕੀ ਸਰਕਾਰਾਂ ਤੋਂ ਅੱਕੇ ਹੋਏ ਨੇ, ਉਹ ਵੀ ਚਾਹੁੰਦੇ ਕਿ ਭ੍ਰਿਸ਼ਟਾਚਾਰ ਨੂੰ ਜੜ੍ਹ ਤੋਂ ਖਤਮ ਕੀਤਾ ਜਾਵੇ ਤੇ ਲੋਕੀ ਬਹੁਤ ਵੱਧ ਚੜ੍ਹ ਕੇ ਸਾਥ ਦੇ ਰਹੇ ਨੇ।
ਅੱਜ ਤੂੰ ਡੋਰ ਟੂ ਡੋਰ ਪ੍ਰਚਾਰ ਕੀਤਾ, ਕਿੱਦਾਂ ਦਾ ਹੁੰਗਾਰਾ ਮਿਲਿਆ ਲੋਕਾਂ ਵੱਲੋਂ ਤੁਹਾਨੂੰ?
ਬਹੁਤ ਅੱਛਾ ਜੀ, ਤੁਸੀਂ ਵੇਖ ਹੀ ਰਹੇ ਹੋ ਉੱਥੇ ਵੀ ਕਿੰਨਾ ਇਕੱਠ ਹੈ, ਲੋਕਾਂ ਦਾ ਪਿਆਰ ਹੀ ਹੈ ਜੀ।
ਆਮ ਆਦਮੀ ਪਾਰਟੀ ਦੇ ਉਮੀਦਵਾਰ ਰਿੰਕੂ ਬਾਬਾ। ਆਪ ਸਭ ਨੂੰ ਜਿੱਦਾਂ ਕਿ ਪਤਾ ਹੀ ਹੈ ਕਿ ਅੱਜ ਕੱਲ੍ਹ ਚੋਣਾਂ ਦਾ ਜਿਹੜਾ ਪ੍ਰਚਾਰ ਚੱਲ ਰਿਹਾ, ਐਮਪੀ ਚੋਣਾਂ ਦਾ। ਸਾਡੇ ਐਮਪੀ ਸਾਹਿਬ ਆਪਣੇ ਸ਼ੈਰੀ ਕਲਸੀ ਜੀ ਦੇ ਵਾਈਫ ਅੱਜ ਆਏ ਆ। ਬਹੁਤ ਵਧੀਆ ਜਿਹੜਾ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ ਔਰ ਬਹੁਤ ਹੀ ਵਧੀਆ ਸਾਨੂੰ ਹੁੰਗਾਰਾ ਮਿਲ ਰਿਹਾ ਕਿ ਦੁਨੀਆ ਦਾ ਪੂਰਾ ਸਾਥ ਮਿਲ ਰਿਹਾ। ਇਸ ਵਾਰ ਚਿੰਤਾ ਕਰਨ ਦੀ ਲੋੜ ਨਹੀਂ ਹੈ, ਬਾਕੀ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ। ਲੋਕ ਕਾਫੀ ਹੱਦ ਤੱਕ ਜਾਗਰੂਕ ਹੋ ਚੁੱਕੇ ਨੇ। ਇਸ ਵਾਰ ਸਭ ਨੇ ਹੀ ਆਪ ਦਾ ਜਿਹੜਾ ਸਾਥ ਦੇਣਾ, ਝਾੜੂ ਦਾ ਬਟਨ ਦਬਾਉਣਾ ਤੇ ਐਮਪੀ ਸਾਹਿਬ ਨੂੰ ਕਾਮਯਾਬ ਕਰਨਾ।
ਅੱਜ ਜਿਹੜਾ ਪ੍ਰਚਾਰ ਕੀਤਾ ਗਿਆ ਡੋਰ ਟੂ ਡੋਰ, ਕੀ ਕਹਿਣਾ ਚਾਹੁੰਦੇ?
ਅੱਜ ਸਾਡੇ ਐਮਪੀ ਦੇ ਨੋਮੀਨੇਟ ਸ਼ੈਰੀ ਕਲਸੀ ਜੀ ਦੀ ਵਾਈਫ ਮਿਸਿਸ ਰਾਜਵੀਰ ਕੌਰ ਆਏ ਹੈ। ਮੈਂ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਸੁਜਾਨਪੁਰ ਆਉਣ 'ਚ ਸਵਾਗਤ ਕਰਦੀ ਹਾਂ ਕਿ ਮੈਮ ਨੇ ਪ੍ਰਚਾਰ ਦਾ ਜੋ ਮੁੱਦਾ ਚੁੱਕਿਆ, ਲੋਕਾਂ ਦੇ ਵਿੱਚ ਰੂਬਰੂ ਹੋਏ ਆ, ਇਹ ਬਹੁਤ ਅੱਛੀ ਗੱਲ ਹੈ ਕਿ ਕਿਸੇ ਨੇ ਅੱਜ ਤੱਕ ਉਹਨਾਂ ਨੂੰ ਡਿਟੇਲ 'ਚ ਨਹੀਂ ਸਮਝਾਇਆ। ਅੱਜ ਮੈਨੂੰ ਵੀ ਬੜਾ ਅੱਛਾ ਲੱਗਾ ਇਹਦੇ ਨਾਲ ਚੋਣ ਪ੍ਰਚਾਰ ਕਰਨ 'ਚ ਤੇ ਮੈਂ ਮੈਮ ਨੂੰ ਵਿਸ਼ਵਾਸ ਦਿਲਾਉਂਦੀ ਹਾਂ ਕਿ ਅਸੀਂ ਆਪਣਾ ਪੂਰਾ ਜ਼ੋਰ ਲਾ ਕੇ ਸ਼ੈਰੀ ਜੀ ਨੂੰ ਰਾਜ ਸਭਾ ਦਾ ਮੈਂਬਰ ਬਣਾ ਕੇ ਭੇਜਾਂਗੇ। ਧੰਨਵਾਦ।